ਗੁਰਮੀਤ ਬਾਵਾ ਪੰਜਾਬੀ ਗਾਇਕੀ ਦਾ ਇੱਕ ਯੁੱਗ ਸੀ। ਜਦੋਂ ਅਸੀਂ ਗੁਰਮੀਤ ਬਾਵਾ ਦੀ ਗਾਇਕੀ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਜੁਗਨੀ ਦੀ ਲੰਮੀ ਹੇਕ ਉਹ ਸਾਡੇ ਕੰਨਾਂ ਵਿੱਚ ਗੂੰਜਣ ਲੱਗਦੀ ਆ। ਇਸੇ ਕਰਕੇ ਹੀ ਉਹਨੂੰ ਖਿਤਾਬ ਦਿੱਤਾ ਗਿਆ ਕਿ ਲੰਮੀ ਹੇਕ ਵਾਲੀ ਗਾਇਕਾ। ਸੋ ਉਹਨੇ ਪੰਜਾਬ ਨੂੰ ਗਾਇਆ, ਪੰਜਾਬੀਅਤ ਨੂੰ ਗਾਇਆ, ਉਹਦੇ ਨਾਲ ਨਾਲ ਪੰਜਾਬ ਦੇ ਸੱਭਿਆਚਾਰ ਨੂੰ ਗਾਇਆ। ਘੋੜੀਆਂ ਤੇ ਸੁਹਾਗ ਗੁਰਮੀਤ ਬਾਵਾ ਦੇ ਨਾਲ ਉਹਦੀਆਂ ਬੇਟੀਆਂ ਜਦੋਂ ਗਾਉਂਦੀਆਂ ਸੀ ਤੇ ਕੰਨਾਂ ਵਿੱਚ ਮਿਸ਼ਰੀ ਘੁਲਦੀ ਸੀ। ਸੋ ਇਹੋ ਜਿਹੀ ਆਵਾਜ਼ ਦੁਨੀਆ ਤੋਂ ਜਦੋਂ ਰੁਖਸਤ ਹੋਈ ਤੇ ਅੱਜ ਜਿਹੜੀ ਬੇਟੀ ਉਹਨਾਂ ਦੀ ਇੱਕ ਹੈ, ਉਹ ਗਾਇਕੀ ਤੋਂ ਮੂੰਹ ਮੋੜਨ ਦੀ ਗੱਲ ਕਰ ਰਹੀ ਆ, ਕਿਉਂਕਿ ਘਰੇਲੂ ਆਰਥਿਕ ਹਾਲਤ ਬਹੁਤ ਵਧੀਆ ਨਹੀਂ। ਸੋ ਇਸ ਕਰਕੇ ਅਸੀਂ ਆਮ ਤੌਰ ਤੇ ਕਹਾਵਤ ਕਹਿੰਦੇ ਕਿ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਸੋ ਪੰਜਾਬੀ ਸੱਭਿਆਚਾਰ ਦੇ ਇਹ ਰਾਖੇ ਅੱਜ ਗੁਰਬਤ ਦੀ ਹਾਲਤ ਵਿੱਚ, ਮਨ ਭਰ ਆਉਂਦਾ ਕਿ ਜਿਨ੍ਹਾਂ ਨੇ ਪੰਜਾਬ ਦੇ ਸੁਹਾਗ ਘੋੜੀਆਂ ਨੂੰ ਬਚਾ ਕੇ ਰੱਖਿਆ ਸੀ, ਉਹ ਬੜੀ ਗੁਰਬਤ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ ਉਹ ਲੜਕੀ। ਸੋ ਉਸ ਤੋਂ ਪਿੱਛੋਂ ਕੁਝ ਆਵਾਜ਼ਾਂ ਜਿਹੜੀਆਂ, ਜਿਹੜੇ ਹਮਦਰਦ ਲੋਕ ਨੇ, ਉਹਨਾਂ ਨੇ ਉਹਨਾਂ ਦੀ ਬਾਂਹ ਫੜਨ ਦਾ ਹੀਲਾ ਵਸੀਲਾ ਕੀਤਾ। ਪੰਜਾਬ ਸਰਕਾਰ ਵੱਲੋਂ ਵੀ ਥੋੜ੍ਹੀ ਜਿਹੀ ਉਹਨਾਂ ਦੇ ਮੰਤਰੀ ਵੱਲੋਂ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ। ਹਿੰਦੀ ਫਿਲਮਾਂ ਦੇ ਐਕਟਰ ਨੇ ਅਕਸ਼ੇ ਕੁਮਾਰ, ਉਹਨਾਂ ਵੱਲੋਂ ਕਿ 25 ਲੱਖ ਰੁਪਏ ਦੀ ਜਿਹੜੀ ਰਾਸ਼ੀ ਆ, ਉਹਨਾਂ ਨੇ ਉਹਨਾਂ ਨੂੰ ਦੇਣ ਦਾ ਜਿਹੜਾ ਅਹਿਦ ਕੀਤਾ। ਸੋ ਇਦਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ, ਉਹਨਾਂ ਨੂੰ ਸਾਂਭਣ ਦੀ ਲੋੜ ਆ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਉਹ ਕਦੇ ਵੀ ਨਿਰਾਸ਼ਾਮਈ ਪਰਿਸਥਿਤੀਆਂ ਵਿੱਚ ਨਾ ਆਉਣ। ਜਦੋਂ ਕਿਸੇ ਦੀ ਚੜ੍ਹਤ ਹੁੰਦੀ ਹੈ, ਉਦੋਂ ਤਾਂ ਹਰ ਕੋਈ ਉਹਨਾਂ ਦੀ ਬਾਂਹ ਫੜਦਾ, ਹਰ ਕੋਈ ਉਹਨਾਂ ਦੇ ਨਾਲ ਖੜਨ ਦੀ ਕੋਸ਼ਿਸ਼ ਕਰਦਾ, ਹਰ ਕੋਈ ਨਾਲ ਫੋਟੋ ਖਿਚਾਉਂਦਾ। ਪਰ ਜਦੋਂ ਇਸ ਕਿਸੇ ਵੇਲੇ ਕੋਈ ਆਰਥਿਕ ਝਟਕਾ ਲੱਗਦਾ ਜਾਂ ਕੋਈ ਪਰਿਵਾਰਕ ਝਟਕਾ ਲੱਗਦਾ, ਤਾਂ ਉਸ ਵੇਲੇ ਵੀ ਸਾਨੂੰ ਉਹਨਾਂ ਦੇ ਨਾਲ ਖੜਨ ਦੀ ਲੋੜ ਆ। ਉਹ ਲੜਕੀ ਨਿਰਾਸ਼ਾ ਵਿੱਚ ਨਾ ਜਾਵੇ। ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ ਆ। ਸੋ ਪੰਜਾਬੀ ਜਿਹੜੇ ਨੇ, ਉਹ ਹਮੇਸ਼ਾ ਹੀ ਹਮਦਰਦ ਰਹੇ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਬਚਾ ਕੇ ਰੱਖਿਆ। ਸੋ ਗੁਰਮੀਤ ਬਾਵਾ ਦੀ ਇਹ ਵਿਰਾਸਤ ਹਮੇਸ਼ਾ ਬਚੀ ਰਵੇ। ਭਾਵੇਂ ਕਿ ਉਸ ਬੱਚੀ ਦੇ ਆਪਣੇ ਬੋਲ ਨੇ ਕਿ ਮੇਰੀ ਮਦਦ ਨਾ ਕੀਤੀ ਜਾਵੇ ਪੈਸਿਆਂ ਦੇ ਨਾਲ, ਮੈਨੂੰ ਕੰਮ ਦਿੱਤਾ ਜਾਵੇ, ਮੇਰੀ ਕੰਮ ਦੀ ਕਦਰ ਕੀਤੀ ਜਾਵੇ, ਮੇਰੀ ਗਾਇਕੀ ਦੀ ਕਦਰ ਕੀਤੀ ਜਾਵੇ, ਮੇਰੇ ਹੁਨਰ ਦੀ ਕਦਰ ਕੀਤੀ ਜਾਵੇ। ਸੋ ਉਹਦੇ ਨਾਲ ਦੀ ਨਾਲ ਅਸੀਂ ਇਹ ਗੱਲ ਦਾ ਜਿਹੜਾ ਉਹ ਹਮੇਸ਼ਾ ਹੀ ਆਪਣੇ ਮਨ ਦੇ ਵਿੱਚ ਰੱਖੀਏ ਕਿ ਮਦਦ ਵੀ ਕੀਤੀ ਜਾਵੇ ਤੇ ਨਾਲ ਦੀ ਨਾਲ ਉਸ ਲੜਕੀ ਦੇ ਹੁਨਰ ਦੀ ਕਦਰ ਵੀ ਪਾਈ ਜਾਵੇ। ਸੋ ਪੰਜਾਬ ਦੇ ਲੋਕ ਇਸ ਮੌਕੇ ਤੇ ਉਹਨਾਂ ਦੇ ਨਾਲ ਖੜ੍ਹੇ ਨੇ। ਸੋ ਔਨ ਸਕਾਈ ਮੀਡੀਆ ਪਰਿਵਾਰ ਵੀ ਉਹਨਾਂ ਦੇ ਨਾਲ ਖੜ੍ਹਾ। ਇਸ ਨਿਰਾਸ਼ਾਮਈ ਜਿਹੜੇ ਉਹਦੇ ਪਲ ਜਿਹੜੇ ਗੁਜ਼ਰ ਰਹੇ ਨੇ, ਉਹ ਜ਼ਰੂਰ ਆਸ਼ਾ ਵਿੱਚ ਬਦਲਣਗੇ, ਇਹੀ ਸਾਡੀ ਸ਼ੁਭ ਇੱਛਾ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।